ਇਸ ਵੇਲੇ ਦੀ ਵੱਡੀ ਖਬਰ ਤੇਰੇ ਆ ਭਗਵੰਤ ਮਾਨ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲ ਰਿਹਾ ਜਿੱਥੇ ਕਿਸਾਨਾਂ ਦੇ ਮੋਰਚੇ ਚੁੱਕਣ ਦੀ ਤਿਆਰੀ ਕਰ ਲਈ ਹੈ ਤੇ ਪੰਜਾਬ ਦੇ ਸਾਰੇ ਕਿਸਾਨ ਲੀਡਰ ਵੱਡੇ ਕਿਸਾਨ ਲੀਡਰਾਂ ਨੂੰ ਪੰਜਾਬ ਪੁਲਿਸ ਨੇ ਹਿਰਾਸਤ ਚ ਲੈ ਲਿਆ ਹੈ ਜਿੱਥੇ ਕਿ ਚੰਡੀਗੜ੍ਹ ਤੋਂ ਕੇਂਦਰ ਦੇ ਮੰਤਰੀਆਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਕਿਸਾਨ ਲੀਡਰ ਜਦੋਂ ਵਾਪਸ ਪਰਤ ਰਹੇ ਸਨ ਤੇ ਮੋਹਾਲੀ ਦੇ ਵਿੱਚ ਜਗਜੀਤ ਸਿੰਘ ਢੱਲੇਵਾਲ ਕਿਸਾਨ ਲੀਡਰ ਸਰਵਜਿੰਦ ਸਿੰਘ ਪੰਦੇਰ ਤੇ ਅਭਿਮਨੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜ ਜਨਾਂ ਦੀਆਂ ਤਸਵੀਰਾਂ ਵੀ ਸਾਹਮਣੇ ਆ ਚੁੱਕੀਆਂ ਨੇ ਤੇ ਲਗਾਤਾਰ ਹੁਣ ਖਨੋਰੀ ਮੋਰਚਾ ਦੇ ਨਾਲ ਹੀ ਸ਼ੰਭੂ ਮੋਰਚੇ ਨੂੰ ਵੀ ਚੁੱਕਣ ਦੀ ਤਿਆਰੀ ਹੋ ਚੁੱਕੀ ਹੈ ਤੇ ਸਾਡੇ ਨਾਲ ਜੁੜ ਚੁੱਕੇ ਨੇ ਖਨੋਰੀ ਮੋਰਚੇ ਤੋਂ ਸਾਡੇ ਪੱਤਰਕਾਰ ਕੁਲਵੀਰ ਸਿੰਘ ਕੁਲਵੀਰ ਕੀ ਮਾਹੌਲ ਚੱਲਿਆ ਸਾਰਾ ਤੇ ਕੀ ਉੱਥੇ ਦੀ ਸਾਰੀ ਸਿਚੁਏਸ਼ਨ ਹੈ ਸੋ ਕੁਲਵੀਰ ਸਾਡੇ ਨਾਲ ਜੁੜ ਰਹੇ ਨੇ ਕੁਝ ਹੀ ਮਿੰਟਾਂ ਦੇ ਵਿੱਚ ਲੱਗਦਾ ਟੈਕਨੀਕਲ ਪ੍ਰੋਬਲਮ ਦੇ ਕਾਰਨ ਉਹਨਾਂ ਦੀ ਵੀਡੀਓ ਨਹੀਂ ਆ ਪਾਰੀ ਸੋ ਤੁਹਾਨੂੰ ਅਸੀਂ ਸਾਰੀ ਜਾਣਕਾਰੀ ਦੇ ਦਈਏ ਕਿ ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਕਿਸਾਨ ਲੀਡਰ ਗ੍ਰਿਫਤਾਰ ਹੋ ਚੁੱਕੇ ਨੇ ਚਕਜੀਤ ਸਿੰਘ ਡੱਲੇਵਾਲ ਸਰਵਨ ਸਿੰਘ ਪੰਦੇਰ ਅਤੇ ਨਾਲ ਜਿਹੜੇ ਦੂਸਰੇ ਹੋਰ ਵੀ ਕਿਸਾਨ ਲੀਡਰ ਨੇ ਜਿਹੜੇ ਮੀਟਿੰਗ ਦੇ ਵਿੱਚ ਬੈਠੇ ਸੀ ਉਹਨਾਂ ਦੇ ਵਿੱਚੋਂ ਜਿਹੜੇ ਮੇਨ ਤੇ ਵੱਡੇ ਕਿਸਾਨ ਲੀਡਰ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਪੰਜਾਬ ਪੁਲਿਸ ਵੱਲੋਂ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਤੇ ਉਸ ਤੋਂ ਬਾਅਦ ਜਿਹੜਾ ਮਾਹੌਲ ਹੈ ਉਹ ਕਿਤੇ ਨਾ ਕਿਤੇ ਤਣਾਅਪੂਰਨ ਹੁੰਦਾ ਹੋਇਆ ਦਿਖਾਈ ਦੇ ਰਿਹਾ ਤਸਵੀਰਾਂ ਸੀ ਤੁਹਾਨੂੰ ਨਾਲ ਦੇ ਨਾਲ ਦੇ ਦੇਖ ਲਿਓ ਜਿੱਥੇ ਕਿਸਾਨਾਂ ਕਿਸਾਨ ਲੀਡਰ ਢੱਲੇਵਾਲ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜੋ ਮਾਹੌਲ ਉੱਥੇ ਬਣਿਆ ਇਹ ਉਹਨਾਂ ਦੀਆਂ ਸਾਫ਼-ਸਾਫ਼ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਵੇਂ ਪੰਜਾਬ ਪੁਲਿਸ ਨੇ ਢੱਲੇਵਾਲ ਨੂੰ ਜਦੋਂ ਗ੍ਰਿਫਤਾਰ ਕੀਤਾ ਤੇ ਕਿਸਾਨ ਆਪਣੇ ਇਸ ਰੋਸ ਦੇ ਵਿੱਚ ਸੜਕਾਂ ਤੇ ਆ ਗਏ ਤੇ ਜਿੱਥੇ ਕਿਸਾਨਾਂ ਦੇ ਨਾਲ ਟੱਕਾ ਮੁੱਕੀ ਵੀ ਪੁਲਿਸ ਦੀ ਹੋਈ ਹੈ ਤੇ ਟੱਕਾ ਮੁੱਕੀ ਹੋਣ ਤੋਂ ਬਾਅਦ ਕਈਆਂ ਦੀਆਂ ਪੱਗਾਂ ਵੀ ਲੱਤੀਆਂ ਨੇ ਸਾਫ਼ ਤਸਵੀਰਾਂ ਚ ਦਿਖਾਈ ਦੇ ਰਿਹਾ ਹੈ ਤੇ ਭਗਵੰਤਪਨ ਸਰਕਾਰ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ ਤੇ ਹੁਣ ਖਬਰਾਂ ਇਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਕੁਝ ਹੀ ਸਮੇਂ ਦੇ ਵਿੱਚ ਜਿਹੜੇ ਵੱਡੇ ਮੋਰਚੇ ਨੇ ਸ਼ੰਭੂ ਮੋਰਚਾ ਤੇ ਖਨੋਰੀ ਮੋਰਚਾ ਇਹਨਾਂ ਨੂੰ ਸਾਫ਼ ਕਰਨ ਦੀ ਜਿਹੜੀ ਹੈ ਪਲੈਨਿੰਗ ਉਹ ਹੋ ਚੁੱਕੀ ਹੈ ਤੇ ਲਗਾਤਾਰ ਜਿਹੜੀ ਗੱਲ ਸੀਗੀ ਉਹ ਸਾਹਮਣੇ ਆ ਰਹੀ ਸੀਗੀ ਕਿ ਕੀ ਹੋ ਵੱਡਾ ਐਕਸ਼ਨ ਸਰਕਾਰ ਦੇ ਉੱਤੇ ਹੋ ਸਕਦਾ ਹੈ ਤੇ ਉਹੀ ਗੱਲ ਹੋਈ ਵੱਡਾ ਐਕਸ਼ਨ ਸਰਕਾਰ ਦਾ ਕਿਸਾਨਾਂ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਤੇ ਕਿਸਾਨ ਲਗਾਤਾਰ ਜਿਹੜੇ ਖਨੋਰੀ ਮੋਰਚੇ ਦੇ ਉੱਤੇ ਡਟੇ ਹੋਏ ਸੀਗੇ ਖਨੋਰੀ ਮੋਰਚੇ ਤੇ ਜਾਂ ਫਿਰ ਕਹਿ ਲੋ ਕਿ ਸ਼ੰਭੂ ਮੋਰਚੇ ਦੇ ਉੱਤੇ ਉਹ ਕਿਤੇ ਨਾ ਕਿਤੇ ਉਹਨਾਂ ਦਾ ਅੱਜ ਹੋ ਸਕਦਾ ਹੈ ਇਸ ਮੋਰਚੇ ਦਾ ਆਖਰੀ ਦਿਨ ਹੋਵੇ ਕਿਉਂਕਿ ਪੰਜਾਬ ਸਰਕਾਰ ਨੇ ਪੁਲਿਸ ਨੂੰ ਖੁੱਲੇ ਆਦੇਸ਼ ਦੇ ਦਿੱਤੇ ਨੇ ਪੁਲਿਸ ਦੀਆਂ ਪੁਲਿਸ ਦੀਆਂ ਜੜੀਆਂ ਟੀਮਾਂ ਨੇ ਉਹ ਛੁੱਟ ਚੁੱਕੀਆਂ ਨੇ ਉਹ ਇਕੱਠੀਆਂ ਹੋ ਚੁੱਕੀਆਂ ਨੇ ਤੇ ਪੁਲਿਸ ਜਿਹੜੀ ਹੈ ਕਿ ਉਹ ਲਗਾਤਾਰ ਪੁਲਿਸ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਕਿ ਇਹਨਾਂ ਕਿਸਾਨ ਲੀਡਰਾਂ ਨੂੰ ਅਰੈਸਟ ਕਰਕੇ ਜਿਹੜਾ ਕਹਿ ਸਕਦੇ ਹੋ ਕਿ ਜਿਹੜਾ ਮਾਹੌਲ ਹੈ ਜਿਹੜਾ ਉਹ ਸ਼ਾਂਤ ਕਰਵਾਇਆ ਜਾਵੇ ਪਰ ਇੱਥੇ ਲੱਗ ਰਿਹਾ ਹੈ ਕਿ ਮਾਹੌਲ ਜਿਹੜਾ ਹੈ ਉਹ ਖਰਾਬ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਕਿਸਾਨ ਲੀਡਰ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਲਗਾਤਾਰ ਸਿਆਸੀ ਵੀ ਇਸ ਦੇ ਉੱਤੇ ਸਰਗਰਮ ਹੋ ਚੁੱਕੇ ਨੇ ਤੇ ਹੁਣੇ ਚਰਨਜੀਤ ਸਿੰਘ ਚੰਨੀ ਦਾ ਵੱਡਾ ਬਿਆਨ ਸਾਹਮਣੇ ਆਇਆ ਉਹ ਤੁਹਾਨੂੰ ਸੁਣਾਣਿਆ ਚਰਨਜੀਤ ਸਿੰਘ ਚੰਨੀ ਨੇ ਕੀ ਕੁਝ ਕਿਹਾ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਇੱਥੇ ਦਿੱਲੀ ਦੇ ਵਿੱਚ ਅਮਿਤ ਸ਼ਾਹ ਜੀ ਮਾਨਿਆ ਹੋਮ ਮਿਨਿਸਟਰ ਨੂੰ ਮਿਲ ਕੇ ਗਏ ਹੈ ਤੇ ਇੱਕ ਬਹੁਤ ਵੱਡੀ ਵਿਉਂਤਬੰਦੀ ਯਾਰ ਤਿਆਰੀ ਕਰ ਲਈ ਗਈ ਹੈ ਪੰਜਾਬ ਦੀ ਕਿਸਾਨੀ ਦੇ ਖਿਲਾਫ ਐਕਸ਼ਨ ਕਰਨ ਦੀ ਪੰਜਾਬ ਦੇ ਖਿਲਾਫ ਐਕਸ਼ਨ ਕਰਨ ਦੀ ਤੇ ਪੰਜਾਬ ਦੇ ਵਿੱਚ ਕਿਸਾਨ ਲੀਡਰਾਂ ਨੂੰ ਡਿਟੇਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ ਅੰਬਾਲੇ ਦੇ ਵਿੱਚ ਉੱਥੇ ਬਾਟਰ ਕੈਨੇਨ ਅਥਰੂ ਕੈਨ ਦੇ ਗੋਲੇ ਹਰ ਤਰ੍ਹਾਂ ਦਾ ਐਮੂਨੀਸ਼ਨ ਭੇਜ ਦਿੱਤਾ ਗਿਆ ਹੈ ਬਹੁਤ ਸਾਰੀ ਆਰਮਡ ਫੋਰਸਿਸ ਦਿੱਲੀ ਆਰ ਦੇਸ਼ ਚੋਂ ਉੱਥੇ ਭੇਜੀਆਂ ਜਾ ਰਹੀਆਂ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਪਟਿਆਲੇ ਦੇ ਵਿੱਚ ਤੇ ਅੰਬਾਲੇ ਦੇ ਵਿੱਚ ਤੇ ਅੱਜ ਰਾਤ ਨੂੰ ਕੱਲ ਨੂੰ ਆਉਣ ਵਾਲੇ ਦਿਨਾਂ ਚ ਇੱਕ ਵੱਡਾ ਜਿਹੜਾ ਹਮਲਾ ਕਿਸਾਨੀ ਤੇ ਹੋਏਗਾ ਜਿਹੜਾ ਕਿ ਬਹੁਤ ਹੀ ਮੰਦਪਦ ਹੈ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਤੁਸੀਂ ਤਾਂ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਇੱਥੇ ਦਿੱਲੀ ਦੇ ਵਿੱਚ ਅਮਿਤ ਸ਼ਾਹ ਜੀ ਮਾਨਿਆ ਹੋਮ ਮਿਨਿਸਟਰ ਨਾਲ ਮਿਲ ਕੇ ਗਏ ਹੈ ਤੇ ਇੱਕ ਬਹੁਤ ਵੱਡੀ ਵਿਉਂਤਬੰਦੀ আর ਤਿਆਰੀ ਕਰ ਲਈ ਗਈ ਹੈ ਪੰਜਾਬ ਦੀ ਕਿਸਾਨੀ ਦੇ ਖਿਲਾਫ ਐਕਸ਼ਨ ਕਰਨ ਦੀ ਪੰਜਾਬ ਦੇ ਖਿਲਾਫ ਐਕਸ਼ਨ ਕਰਨ ਦੀ ਤੇ ਪੰਜਾਬ ਦੇ ਵਿੱਚ ਕਿਸਾਨ ਲੀਡਰਾਂ ਨੂੰ ਡਿਟੇਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ ਅੰਬਾਲੇ ਦੇ ਵਿੱਚ ਉੱਥੇ ਬਾਟਰ ਕੈਨੇਨ ਅਥਰੂ ਗੈਂਡ ਦੇ ਗੋਲੇ ਹਰ ਤਰ੍ਹਾਂ ਦਾ ਐਮੂਨੀਸ਼ਨ ਭੇਜ ਦਿੱਤਾ ਗਿਆ ਹੈ ਬਹੁਤ ਸਾਰੀ ਆਰਮਡ ਫੋਰਸਿਸ ਦਿੱਲੀ আর ਦੇਸ਼ ਚੋਂ ਉੱਥੇ ਭੇਜਿਆ ਜਾ ਰਹੀਆਂ ਪੰਜਾਬ ਦੇ ਵਿੱਚ ਸੰਗਰੂਰ ਦੇ ਵਿੱਚ ਪਟਿਆਲੇ ਦੇ ਵਿੱਚ ਤੇ ਅੰਬਾਲੇ ਦੇ ਵਿੱਚ ਤੇ ਅੱਜ ਰਾਤ ਨੂੰ ਕੱਲ ਨੂੰ ਆਉਣ ਵਾਲੇ ਦਿਨਾਂ 'ਚ ਇੱਕ ਵੱਡਾ ਜਿਹੜਾ ਹਮਲਾ ਕਿਸਾਨੀ ਤੇ ਹੋਏਗਾ ਜਿਹੜਾ ਕਿ ਬਹੁਤ ਹੀ ਮੰਦ ਭੱਦਾ ਹੈ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਤੁਸੀਂ ਤਾਂ ਪੰਜਾਬ ਦੇ ਪੁੱਤਰ ਹੋ ਤੁਸੀਂ ਤਾਂ ਕਹਿੰਦੇ ਸੀ ਕਿਸਾਨਾਂ ਦਾ ਪੁੱਤਰ ਐ ਮੈਂ ਕਿਸਾਨਾਂ ਦੇ ਨਾਮ ਤੇ ਤੁਸੀਂ ਵੋਟਾਂ ਲਈਆਂ ਤੁਸੀਂ ਇਸ ਕਨਸਪੀਰੇਸੀ ਇਸ ਸਾਜ਼ਿਸ਼ ਦੇ ਵਿੱਚ ਸ਼ਰੀਕ ਕਿਵੇਂ ਹੋ ਗਏ ਤੁਸੀਂ ਕਿਸ ਤਰ੍ਹਾਂ ਦਿੱਲੀ ਆ ਕੇ ਕਿਸਾਨਾਂ ਦੇ ਖਿਲਾਫ ਐਡੇ ਵੱਡੇ ਐਕਸ਼ਨ ਦੀ ਤਿਆਰੀ ਕਰ ਲਈ ਜਦ ਕੇ ਕਿਸਾਨਾਂ ਦੇ ਨਾਲ ਗੱਲ ਚੱਲ ਰਹੀ ਹੈ 4 ਮਈ ਉਹਨਾਂ ਨੂੰ ਅਗਲੀ ਗੱਲਬਾਤ ਦੀ ਦਿੱਤੀ ਹੋਈ ਹੈ ਲੇਕਿਨ ਅੱਜ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਭਗਵੰਤ ਮਾਨ ਜੀ ਨੇ ਗੋਡੇ ਟੇਕ ਦਿੱਤੇ ਐ ਤੇ ਸਾਡੀ ਕਿਸਾਨੀ ਸਾਡੇ ਪੰਜਾਬ ਜਿਹੜਾ ਕਿ ਪਹਿਲਾਂ ਅਸੀਂ ਬਹੁਤ ਸੰਦਾ ਭੋਗ ਚੁੱਕੇ ਹਾਂ ਅੱਜ ਫੇਰ ਉਸੇ ਪੱਟੀ ਦੇ ਵਿੱਚ ਪੰਜਾਬ ਨੂੰ ਝੋਕਣ ਦੀਆਂ ਤਿਆਰੀਆਂ ਜਿਹੜੀਆਂ ਹੋ ਗਈਆਂ ਸੋ ਮੈਂ ਭਗਵੰਤ ਮਾਨ ਨੂੰ ਆਮ ਆਦੀ ਪਾਰਟੀ ਦੀ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਜਈਆ ਕੋਜੀਸ਼ਾ ਸਾਜ ਸਾ ਦੇ ਵਿੱਚ ਤੁਸੀਂ ਆਪ ਰਲ ਕੇ ਪੰਜਾਬ ਦੀ ਕਿਸਾਨੀ ਨੂੰ ਡੋਬਣ ਦਾ ਤੇ ਪੰਜਾਬ ਨੂੰ ਇੱਕ ਉਹੀ ਪੁਰਾਣੇ ਦੌਰ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਨਾ ਕਰੋ। ਸੋ ਤੁਸੀਂ ਸੁਣ ਰਹੇ ਸੀਗੇ ਕਿ ਚੰਨੀ ਚਰਨਜੀਤ ਸਿੰਘ ਚੰਨੀ ਐਮਪੀ ਚਰਨਜੀਤ ਸਿੰਘ ਚੰਨੀ ਜਿਨ੍ਹਾਂ ਨੇ ਗੱਲ ਦੱਸੀ ਆ ਅੰਦਰ ਲੀਕੀ ਭਗਵੰਤਮਾਨ ਹੋਰੀ ਅਮਿਤ ਸ਼ਾਹ ਨੂੰ ਮਿਲਨ ਆਏ ਸੀਗੇ ਤੇ ਉਹਨਾਂ ਨਾਲ ਮਿਲ ਕੇ ਹੀ ਜਿਹੜੀ ਇਹ ਸਾਰੀ ਵਿਵਤਬੰਦੀ ਰਚੀ ਗਈ ਆ ਤੇ ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕਰਕੇ ਹੁਣ ਮੋਰਚਾ ਚੱਕਣ ਦੀ ਤਿਆਰੀ ਆ ਤੇ ਕਿਸਾਨ ਲੀਡਰਾਂ ਨੂੰ ਜਿਹੜਾ ਹੁਣ ਤੱਕ ਤਾਂ ਚੱਕ ਲਿਆ ਗਿਆ ਤੇ ਚਰਨਜੀਤ ਸਿੰਘ ਚੰਨੀ ਦਾ ਕਹਿਣਾ ਹੈ ਕਿ ਵੱਡਾ ਹਮਲਾ ਜਿਹੜਾ ਹੈ ਕਿਸਾਨਾਂ ਦੇ ਉੱਤੇ ਹੋ ਸਕਦਾ ਹੈ ਅੱਜ ਰਾਤ ਜਾਂ ਫਿਰ ਕੱਲ ਤੇ ਪਰ ਜਿਸ ਤਰ੍ਹਾਂ ਦੇ ਹਾਲਾਤ ਬਣ ਚੁੱਕੇ ਨੇ ਉਹ ਇਹ ਹਿਸੇ ਤਰ੍ਹਾਂ ਹੀ ਲੱਗ ਰਿਹਾ ਹੈ ਕਿ ਅੱਜ ਰਾਤ ਹੀ ਜਿਹੜਾ ਸ਼ੰਭੂ ਤੇ ਨਾਲ ਹੀ ਉਧਰ ਖਨੋਰੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਜਿਹੜਾ ਕਹਿ ਲਓ ਕਿ ਤੁਸੀਂ ਮੋਰਚਾ ਜਿਹੜਾ ਸਾਲ ਤੋਂ ਚੱਲਦਾ ਆ ਰਿਹਾ ਤੇ ਉਸ ਨੂੰ ਹਟਾਉਣ ਦੀ ਕੋਸ਼ਿਸ਼ ਪੂਰੀ ਅੱਜ ਕੀਤੀ ਜਾਣੀ ਹੈ ਤੇ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਨਾਲ ਦੇ ਨਾਲ ਜੋ ਕਿਸਾਨਾਂ ਦੇ ਜਦੋਂ ਕਿਸਾਨ ਲੀਡਰ ਜਗਜੀਤ ਸਿੰਘ ਢੱਲੇਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਵੇਲੇ ਕਿਸਾਨ ਜਿਹੜੇ ਸੀਗੇ ਲਗਾਤਾਰ ਸੜਕਾਂ ਦੇ ਉੱਤੇ ਆ ਗਏ ਸੜਕਾਂ ਤੋਂ ਉੱਤੋਂ ਆਣ ਤੋਂ ਬਾਅਦ ਉਹਨਾਂ ਦੀ ਪੁਲਿਸ ਦੇ ਨਾਲ ਝੜਪ ਹੁੰਦੀ ਹੈ ਪੁਲਿਸ ਦੇ ਨਾਲ ਝੜਪ ਤੋਂ ਬਾਅਦ ਤੁਸੀਂ ਤਸਵੀਰਾਂ ਵੇਖ ਸਕਦੇ ਹੈਗੇ ਉਹ ਕਿ ਕਿਵੇਂ ਕਿਸਾਨ ਜਿਹੜੇ ਕਿਸਾਨ ਜਿਹੜੇ ਹੈਗੇ ਨੇ ਆਪਣੇ ਲੀਡਰ ਨੂੰ ਬਚਾਉਣ ਦੇ ਲਈ ਲਗਾਤਾਰ ਕੋਸ਼ਿਸ਼ ਕਰ ਰਹੇ ਸੀਗੇ ਪਰ ਫਿਰ ਵੀ ਐਂਬੂਲੈਂਸ ਸਮੇਤ ਕਿਸਾਨ ਲੀਡਰ ਚਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਹੈ ਕਿ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਲੈ ਕੇ ਜਾਇਆ ਜਾ ਚੁੱਕਾ ਹੈ ਹੁਣ ਇਹ ਨਹੀਂ ਹਾਲੇ ਤੱਕ ਪਤਾ ਲੱਗ ਸਕਿਆ ਕਿ ਕਿੱਥੇ ਲੈ ਕੇ ਜਾਇਆ ਜਾ ਰਿਹਾ ਤੇ ਉਦੋਂ ਹੀ ਫਿਰ ਨਾਲ ਮੇਰੇ ਸਹਿਯੋਗੀ ਮਨੀਸ਼ ਪਟਿਆਲਾ ਤੋਂ ਜੁੜਨ ਵਾਲੇ ਨੇ ਤੇ ਪਟਿਆਲਾ ਦੇ ਵਿੱਚ ਸ਼ੰਭੂ ਬਾਰਡਰ ਦੇ ਕੀ ਹਾਲਾਤ ਨੇ ਉਹ ਵੀ ਹੁਣੇ-ਹੁਣੇ ਕੁਝ ਸਮੇਂ ਬਾਅਦ ਹੀ ਆਪਾਂ ਅਨੁਸਾਰੀ ਜਾਣਕਾਰੀ ਦਵਾਂਗੇ ਤੇ ਕਿ ਜੋ ਕਹਿ ਸਕਦੇ ਹੋ ਕਿ ਪੁਲਿਸ ਦੀਆਂ ਗੱਡੀਆਂ ਪੁਲਿਸ ਦੀਆਂ ਗੱਡੀਆਂ ਤੇ ਪੁਲਿਸ ਦੀਆਂ ਵੱਡੀਆਂ ਸਾਡੇ ਨਾਲ ਮਨੀਸ਼ ਛੁੱਟ ਚੁੱਕੇ ਨੇ ਜੀ ਮਨੀਸ਼ ਜੀ ਕੀ ਸਾਰੀ ਜਾਣਕਾਰੀ ਆ ਰਹੀ ਹੈ ਜੀ ਬ੍ਰਿੰਗ ਸੇ ਦੱਸਣਾ ਚਾਹਾਂਗਾ ਕਿ ਕਿਸਾਨ ਜਿਹੜੇ ਲੀਡਰ ਹੈਗੇ ਆ ਉਹਨਾਂ ਨੂੰ

ਤਨ ASCII ਵਰਡਾਂ ਦੇ ਸਪੈਂਸਰੀ ਦੇ ਬਾਅਦ ਵੀ ਤਣਾਅ ਸੀ ਲੇਕਿਨ ਅਚਾਨਕ ਹੀ ਪਤਾ ਲੱਗਿਆ ਕਿ ਜੰਜੀਤ ਸਿੰਘ ਢੱਲੇਵਾਲ ਦਾ ਕਾਫਲਾ ਜਿਹੜਾ ਤਰਿਆਸੀ ਮਹਾਲੀ ਤੋਂ ਹਨੂ ਬਹਾਦਰ ਦਾ ਟ੍ਰੇਨਿੰਗ ਸੈਂਟਰ ਤੇ ਕਮਾਂਡੋ ਟ੍ਰੇਨਿੰਗ ਸੈਂਟਰ ਜਿਹੜਾ ਹੈਗਾ ਬਹੁਤ ਵੱਡਾ ਕੰਪਲੈਕਸ ਹੈਗਾ ਉਹਦੇ ਅੰਦਰ ਲੈ ਕੇ ਗਏ ਆ ਕਿਉਂਕਿ ਉਹਦੇ ਅੰਦਰ ਵੀ ਪਤਾ ਲੱਗਿਆ ਕਿ ਕਮਾਂਡੋ ਟ੍ਰੇਨਿੰਗ ਸੈਂਟਰ ਚ ਜਿਸ ਸਪੈਂਸਰੀ ਬਣੀ ਹੋਈ ਹੈ ਜੀ ਜੀ ਮਨੀ ਜੀ ਤੁਸੀਂ ਆਪ ਗੱਲ ਕਹੀਏ ਇਹਦੇ ਵਿੱਚ ਜੇ ਉੱਥੇ ਲੈ ਕੇ ਗਿਆ ਕੀ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਸਕਦੀ ਹੈ ਜਾਂ ਫਿਰ ਉਹਨਾਂ ਨੂੰ ਰੱਖਿਆ ਜਾ ਸਕਦਾ ਤਾਂ ਕਿ ਉਹ ਬਾਹਰ ਨਾ ਪਹੁੰਚ ਸਕਣ ਆਪਣੇ ਜਿਹੜੇ ਨਾਲ ਦੇ ਕਿਸਾਨ ਲੀਡਰ ਨੇ ਉਹਨਾਂ ਨੂੰ ਕੋਈ ਮੈਸੇਜ ਨਾ ਦੇ ਸਕਣ ਜੀ ਦੱਸਣਾ ਚਾਹੂੰਗਾ ਹਾਲ ਦੀ ਘੜੀ ਤਾਂ ਉਥੇ ਇੱਕ ਤਰ੍ਹਾਂ ਦਾ ਉਹਨਾਂ ਨੂੰ ਡਿਟੇਨ ਕੀਤਾ ਗਿਆ ਔਰ ਐਸੀ ਜਗ੍ਹਾ ਤੇ ਲਿਆਂਦਾ ਗਿਆ ਹੈ ਜਿੱਥੇ ਕਿਸਾਨ ਆਗੂ ਜਿਹੜੇ ਹੈਗੇ ਜਾਂ ਕਿਸਾਨ ਜਿਹੜੇ ਹੈਗੇ ਪਹੁੰਚ ਨਾ ਕਰ ਸਕਣ ਕਿ ਰਵੰਦੀ ਨਾ ਕਰ ਸਕਣ ਨਾ ਪਹੁੰਚ ਸਕਣ ਤੇ ਹਾਲ ਦੀ ਘੜੀ ਉਹਨਾਂ ਨੂੰ ਡਿਟੇਨ ਹੀ ਕੀਤਾ ਗਿਆ ਹੈ ਔਰ ਸੂਤਰਾਂ ਤੋਂ ਜਿਵੇਂ ਜਾਣਕਾਰੀ ਨਿਕਲ ਕੇ ਆ ਰਹੀ ਹੈ ਕਿ ਇੱਕ

ਕੋਈ ਵੱਡੀ ਕਾਰਵਾਈ ਹੋਣ ਦੀ ਬੀ ਸੰਭਾਵਨਾ ਲੱਗ ਰਹੀ ਹੈ ਜੀ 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 ਜੇ ਅਪਾ ਗੱਲ ਕਰੀਏ ਹੁਣੇ ਸ਼ੰਭੂ ਮੋਰਚੇ ਦੇ ਕੀ ਹਾਲਾਤ ਨੇ ਜੇ ਅਪਾ ਉਥੇ ਦੀ ਗੱਲ ਕਰੀਏ ਕੀ ਤੁਹਾਡੇ ਕੋਲ ਇਨਪੁਟ ਹੈ ਹੁਣ ਤੱਕ ਦੀ ਸ਼ੰਭੂ ਮੋਰਚੇ ਦੀ ਸ਼ੰਭੂ ਮੋਰਚੇ ਦਾ ਹੁਣੇ ਪਤਾ ਲੱਗਿਆ ਹੈ ਕਿ ਸਵੇਰ ਤੋਂ ਹੀ ਕਿਸਾਨਾਂ ਦਾ ਉਥੇ ਜਮਾਵੜਾ ਵਧੇ ਜਾ ਰਿਹਾ ਸੀ ਕਿਸਾਨਾਂ ਦਰੋਂ ਪਾਰੋਂ ਉਥੇ ਪਹੁੰਚਨੇ ਸ਼ੁਰੂ ਹੋ ਗਏ ਸੀ ਲੇਕਿਨ ਥੋੜੇ ਸਮਾਂ ਪਹਿਲਾਂ ਹੀ ਖਬਰ ਨਿਕਲ ਕੇ ਆਈ ਹੈ ਕੀ ਕਾਫੀ ਸਾਰਾ ਪੁਲਿਸ ਬਲ ਸ਼ੰਭੂ ਆਸ-ਪਾਸ ਦੇ ਏਰੀਆ ਦੇ ਖੇਤਰ ਚ ਤੇ ਆਸ-ਪਾਸ ਜਗ੍ਹਾ ਤੇ ਬਸਾਂ ਦੇ ਵਿੱਚ ਜਿਹੜੀ ਫੋਰਸ ਹੈਗੀ ਆ ਉਹ ਭਰੀ ਹੋਈ ਹੈ ਤੇ ਉੱਥੇ ਬੈਠੇ ਨੇ ਲੇਕਿਨ ਜੇ ਗੱਲ ਕਰੀਏ ਮੇਨ ਸ਼ੰਭੂ ਬਾਰਡਰ ਦੀ ਜਿੱਥੇ ਇਹ ਇਹਨਾਂ ਦਾ ਕੈਂਪ ਬਣਿਆ ਹੋਇਆ ਕਿਸਾਨਾ ਦਾ ਉੱਥੇ ਇਹ ਜ਼ਿਆਦਾ ਨਹੀਂ ਸਿਰਫ 20-50 ਪੁਲਿਸ ਵਾਲੇ ਹੀ ਹਲੇ ਮੌਜੂਦ ਨੇ ਲੇਕਿਨ ਸ਼ੰਭੂ ਆਸ-ਪਾਸ ਜਿਹੜੀ ਹੈਗੀ ਕਾਫੀ ਪੁਲਿਸ ਫੋਰਸ ਜਿਹੜੀ ਹੈਗੀ ਉਹ ਤਨਾਤ ਹੋਈ ਹੋਈ ਹੈ ਜੀ ਸ਼ੁਕਰੀਆ ਸ਼ੁਕਰੀਆ ਸਾਰੀ ਜਾਣਕਾਰੀ ਦੇਣ ਦੇ ਲਈ ਮਨੀਸ਼ ਜੀ ਸੋ ਲਗਾਤਾਰ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤੇ ਤਸਵੀਰਾਂ ਸੀ ਤੁਹਾਨੂੰ ਦਿਖਾਣੇ ਆ ਪੁਲਿਸ ਦੀਆਂ ਪੁਲਿਸ ਦੀਆਂ ਗੱਡੀਆਂ ਭਰ-ਭਰ ਕੇ ਮੋਰਚਿਆਂ ਤੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ ਜੀ ਹਾਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਇਹ ਤੁਸੀਂ ਤਸਵੀਰ ਵੇਖੋ ਪੁਲਿਸ ਦੀਆਂ ਗੱਡੀਆਂ ਪੁਲਿਸ ਦੇ ਵੱਡੀਆਂ-ਵੱਡੀਆਂ ਤੁਸੀਂ ਕਹਿ ਸਕਦੇ ਹੋ ਕਿ ਬੱਸਾਂ 'ਚ ਪੁਲਿਸ ਮੁਲਾਜ਼ਮ ਭਰ ਕੇ ਮੋਰਚਾ ਵੱਲੋਂ ਜਾ ਰਹੇ ਨੇ ਇਹ ਤਸਵੀਰ ਸੰਗਰੂਰ ਦੀ ਦੱਸੀ ਜਾ ਰਹੀ ਹੈ ਸੰਗਰੂਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਤੇ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਵੱਡੀ ਟੁਕੜੀਆਂ ਦੇ ਵਿੱਚ ਵੱਡਾ ਪੁਲਿਸ ਬਲ ਕਹਿ ਸਕਦੇ ਤੁਸੀਂ ਹੁਣੇ ਦੇਖੋ ਸਾਰੀਆਂ ਗੱਡੀਆਂ ਪੁਲਿਸ ਵਾਲਿਆਂ ਦੀਆਂ ਗੱਡੀਆਂ ਬੱਸਾਂ ਦੇ ਵਿੱਚ ਭਰ-ਭਰ ਕੇ ਸਰਕਾਰੀ ਬੱਸ ਤੇ ਉਹ ਪੀਆਰਟੀਸੀ ਇਹਦੇ 'ਚ ਵੀ ਸਾਰੇ ਪੁਲਿਸ ਮੁਲਾਜ਼ਮ ਭਰੇ ਹੋਏ ਨੇ ਉਸ ਤੋਂ ਪਹਿਲਾਂ ਬੱਸਾਂ ਨੇ ਦੇਖੋ ਪੰਜਾਬ ਪੁਲਿਸ ਦੀ ਬੱਸ ਇਹ ਸਾਰੀਆਂ ਬੱਸਾਂ ਦੇ ਵਿੱਚ ਪੁਲਿਸ ਮੁਲਾਜ਼ਮ ਭਰ-ਭਰ ਕੇ ਜਾ ਰਹੇ ਨੇ ਮੋਰਚਿਆਂ ਦੀ ਵਾਲੀ ਸਾਈਡ ਤੇ ਵੀ ਤੁਸੀਂ ਦੇਖੋ ਬੱਸ 'ਚ ਪੁਲਿਸ ਮੁਲਾਜ਼ਮ ਸਾਰੇ ਬੈਠੇ ਹੋਏ ਨੇ ਜਿਹਦੇ ਵਿੱਚ CRPF ਵੀ ਕਹਿ ਸਕਦੇ ਹੋ ਹੈਗੀ ਹੈ STF STF ਦੇ ਨਾਲ Anti Riot ARP ਜਿਹੜੀ ਪੁਲਿਸ ਫੋਰਸ ਹੁੰਦੀ ਪੰਜਾਬ ਪੁਲਿਸ ਦੀ ਉਹ ਹੈ ਤੇ ਸਾਰੇ ਪੁਲਿਸ ਮੁਲਾਜ਼ਮ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ ਪਹੁੰਚ ਰਹੇ ਨੇ ਵੱਖ-ਵੱਖ ਜਿਹੜੇ ਮੋਰਚੇ ਨੇ ਉਸ ਜਗ੍ਹਾ ਦੇ ਉੱਤੇ ਤੇ ਹੋ ਸਕਦਾ ਹੈ ਅੱਜ ਭਗਵੰਤ ਸਰਕਾਰ ਵੱਲੋਂ ਵੱਡਾ ਐਕਸ਼ਨ ਲੈਂਦੇ ਆ ਜਿਹੜੇ ਗੱਲ ਕਰੀਏ ਕਿ ਵੱਡਾ ਐਕਸ਼ਨ ਲੈਂਦੇ ਆ ਹੀ ਅੱਜ ਜਿਹੜਾ ਮੋਰਚਾ ਹੈ ਉਹ ਕਿਤੇ ਨਾ ਕਿਤੇ ਖਤਮ ਕਰ ਦਿੱਤਾ ਜਾਵੇਗਾ ਮੋਰਚਾ ਜਿਹੜਾ ਹੈ ਮੋਰਚੇ ਨੂੰ ਖਤਮ ਕਰ ਦਿੱਤਾ ਜਾਵੇਗਾ ਤੇ ਜਿਵੇਂ ਵਿਰੋਧੀ ਲਗਾਤਾਰ ਲਗਾ ਰਹੇ ਨੇ ਇਲਜ਼ਾਮ ਕਿ ਭਗਵੰਤ ਸਰਕਾਰ ਅਮਿਤ ਸ਼ਾਹ ਦੇ ਨਾਲ ਮਿਲ ਕੇ ਇਹ ਜਿਹੜੀ ਇਕੱਠੀ ਵਿਉਂਤਬੰਦੀ ਕੀਤੀ ਜਾ ਰਹੀ ਹੈ ਤੇ ਭਗਵੰਤ ਸਰਕਾਰ ਜੇ ਆਪਾਂ ਗੱਲ ਕਰੀਏ ਪਿਛਲੀ ਮੀਟਿੰਗ ਦੀ ਤਾਂ ਭਗਵੰਤ ਮਾਨ ਹੋਰਾਂ ਦੀ ਕਿਸਾਨਾਂ ਦੇ ਨਾਲ ਤੂ ਤੂ ਮੈਂ ਮੈਂ ਹੋਈ ਸੀਗੀ ਆਖਰੀ ਮੀਟਿੰਗ ਦੇ ਵਿੱਚ ਤੇ ਉਸ ਤੋਂ ਬਾਅਦ ਹੀ ਕਿਸਾਨਾਂ ਦਾ ਭਗਵੰਤ ਸਰ ਭਗਵੰਤ ਮਾਨ ਦੇ ਨਾਲ ਜਿਹੜਾ ਟਕਰਾਇਆ ਤੁਸੀਂ ਕਹਿ ਸਕਦੇ ਹੋ ਇੱਕ ਡੈਡਲੌਕ ਟਾਈਪ ਹੋ ਗਿਆ ਕਿਸਾਨਾਂ ਤੇ ਭਗਵੰਤ ਮਾਨ ਹੋਰਾਂ ਦੀ ਆਪਸ ਦੇ ਵਿੱਚ ਬਹਿਸ ਬਸਈਆ ਹੋਇਆ ਜਿਸ ਤੋਂ ਬਾਅਦ ਇਹ ਅੱਜ ਵੱਡਾ ਐਕਸ਼ਨ ਕਿਸਾਨਾਂ ਦੇ ਉੱਤੇ ਵੇਖਣ ਨੂੰ ਮਿਲ ਰਿਹਾ ਤੇ ਉਧਰ ਹੀ ਦੂਜੇ ਪਾਸੇ ਪਿਛਲੀ ਵਾਰ ਦੀ ਜੇ ਗੱਲ ਕਰ ਲਈਏ ਪਿਛਲੀ ਵਾਰ ਚੋਗਿੰਦਰ ਸਿੰਘ ਉਗਰਾਹਾ ਨੂੰ ਭਗਵੰਤ ਮਾਨ ਵੱਲੋਂ ਭਗਵੰਤ ਮਾਨ ਦੇ ਕਹਿਣ ਦੇ ਉੱਤੇ ਡਿਟੇਨ ਕਰ ਲਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜੀ ਅੱਜ ਦੀ ਜਿਹੜੀ ਗੱਲ ਹੈ ਉਹ ਵੀ ਕਿਤੇ ਨਾ ਕਿਤੇ ਭਗਵੰਤ ਮਾਨ ਦੇ ਕਹਿਣ ਦੇ ਉੱਤੇ ਸਾਰੀ ਚੀਜ਼ ਹੋ ਰਹੀ ਹੈ ਤੇ ਰਵਨੀਤ ਬਿੱਟੂ ਰਵਨੀਤ ਬਿੱਟੂ ਦਾ ਵੀ ਪਹਿਲਾ ਬਿਆਨ ਸਾਹਮਣੇ ਆ ਚੁੱਕਾ ਰਵਨੀਤ ਬਿੱਟੂ ਕੀ ਕੁਝ ਕਹਿ ਰਹੇ ਨੇ ਆਓ ਤਾਂ ਉਹ ਵੀ ਸੁਣਾ ਦਿੰਨੇ ਆਂ ਦੇਖੋ ਜੋ ਇਸ ਵੇਲੇ ਦੀਆਂ ਖਬਰਾਂ ਹਨ ਮੈਂ ਹੁਣੀ ਸ਼ਿਵਰਾ ਚੋਹਾਨ ਸਾਹਿਬ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ ਪਿਊਸ਼ ਗੋਇਲ ਜੀ ਨਾਲ ਗੱਲ ਕਰ ਰਿਹਾ ਸੀ ਤੇ ਉਹਨਾਂ ਨੇ ਕਿਹਾ ਵੀ ਲਗਾਤਾਰ 4 ਘੰਟੇ ਸੱਤਵੇਂ ਰਾਉਂਡ ਦੀ ਬਹੁਤ ਵਧੀਆ ਸਾਡੀ ਮੀਟਿੰਗ ਕਿਸਾਨਾਂ ਨਾਲ ਹੋਈ ਤੇ ਅਸੀਂ ਸਾਰੀ ਰਿਪੋਰਟ ਪ੍ਰਧਾਨ ਮੰਤਰੀ ਜੀ ਨੂੰ ਦਿੱਤੀ ਵੀ ਜਦੋਂ ਉtre ਨੇ ਉਰੇ ਦਿੱਲੀ ਆ ਕੇ ਤੇ ਮੈਂ ਜਦੋਂ ਉਹਨਾਂ ਨੂੰ ਦੱਸਿਆ ਵੀ ਆਹ ਗੱਲ ਹੋ ਗਈ ਇੱਦਾਂ ਉਹ ਹੈਰਾਨ ਹੋ ਗਏ ਪਰ ਪੰਜਾਬ ਸਰਕਾਰ ਬਹੁਤ ਜਿੰਨੀ ਮੈਂ ਸਮਝਦਾ ਨਿੰਦਿਆ ਕੀਤੀ ਜਾਏ 19 ਘਟਾ ਉਦੋਂ ਤੁਸੀਂ ਦਿੱਲੀ ਦੀ ਗੱਲ ਕਰਦੇ ਸੀ ਉਹ ਤੁਸੀਂ ਤਾਂ ਪੰਜਾਬ ਦੀ ਸਰਕਾਰੋਂ ਤੁਸੀਂ ਤਾਂ ਕੋਈ ਬਗਾਨੇ ਨਹੀਂਗੇ ਕਿਤੇ ਬਗਾਨਾ ਚਲੋ ਕੋਈ ਬ ਨਹੀਂਗਾ ਦੇਸ਼ 'ਚ ਪਰ ਤੁਸੀਂ ਤਾਂ ਤੁਹਾਨੂੰ ਤਾਂ ਬਣਾਇਆ ਇਹਨਾਂ ਨੇ ਸਾਡਾ ਵਿਰੋਧ ਕਰਕੇ ਤੁਹਾਨੂੰ ਵੋਟਾਂ ਪਾਈਆਂ ਤੁਹਾਡੀ ਸਰਕਾਰ ਬਣਾਈ ਅੱਜ ਤੁਸੀਂ ਸ਼ਰਮ ਕਰੋ ਭਗਵੰਤ ਮਾਨ ਸਾਹਿਬ ਸ਼ਰਮ ਕਰੋ ਤੁਸੀਂ ਸਿਰਫ ਕੇਜਰੀਵਾਲ ਦੇ ਜਿਹੜਾ 3 ਦਿਨ ਕੇਜਰੀਵਾਲ ਰਿਹਾ ਪੰਜਾਬ ਦੇ ਵਿੱਚ ਤੇ ਉਹਨੇ ਬਾਏ ਇਲੈਕਸ਼ਨ ਕਰਕੇ ਬਾਏ ਇਲੈਕਸ਼ਨ ਤੁਸੀਂ ਇਸ ਤਰੀਕੇ ਨਾਲ ਵੰਡਦੇ ਹੋ ਤੁਸੀਂ ਸ਼ਹਿਰ ਤੇ ਦਿਹਾਤੀਆਂ ਨੂੰ ਪਿੰਡੂਆਂ ਨੂੰ ਵੰਡ ਰਹੇ ਹੋ ਇਹ ਨਹੀਂ ਵੀ ਸਭ ਨੂੰ ਬਰਾਬਰ ਹੁਣ ਤੁਸੀਂ ਉਦਣ ਦਾ ਨਹੀਂ ਕੀਤਾ ਹੁਣ ਤੁਸੀਂ ਸਿਰਫ ਸ਼ਹਿਰ ਦੀ ਵੋਟ ਲੈਣ ਲਈ ਉਹ ਪੰਜਾਬ ਚ ਸ਼ਹਿਰੀ ਸਿੱਖ ਹਿੰਦੂ ਐਸਸੀ ਸਭ ਕੱਟੇ ਨੇ ਤੁਸੀਂ ਸਿਰਫ ਐਸ ਵੇਲੇ ਆਪਣੀ ਜਿਹੜੀ ਥੋੜੀ ਕਿਉਂਕਿ ਕੇਂਦਰੀ ਬਾਲ ਨੇ ਰਾਜ ਸਭਾ ਦਾ ਐਮਪੀ ਬਣਨਾ ਉਹਨੂੰ ਇਹ ਡਰਾ ਵੀ ਕਿਤੇ ਜੇ ਸੰਜੀਵ ਰੋੜਾ ਹਾਰ ਗਿਆ ਮੇਰੀ ਸੀਟ ਰਹਿ ਜੂ ਤੇ ਸਾਰਾ ਜੋ ਗੱਲਾਂ ਸੁਣ ਕੇ ਵੀ ਵੈਸਟ ਹਲਕਾ ਲੁਧਿਆਣੇ ਦਾ ਮੈਂ ਕਿਵੇਂ ਜਿੱਤਾਂ ਉਹ ਜਿੱਤਣ ਲਈ ਤੁਸੀਂ ਇਹ ਹੱਤਕੰਡਾ ਵਰਤਿਆ ਏ ਅੱਜ ਤੁਸੀਂ 14 ਦੇ 14 ਲੀਡਰ ਚਾਹੇ ਕਰਨਾਟਕ ਤੋਂ ਆਏ ਸੀ ਉਹ ਵੀ ਤੁਸੀਂ ਚੱਕੇ ਮੈਂ ਤਾਂ ਹੀ ਕਹਿੰਦਾ ਸੀ ਪ੍ਰਭੂ ਮੈਂ ਆਪਣੀ ਗੱਲ ਫਿਰ ਵੀ ਨਹੀਂ ਲਿਆਉਂਦਾ ਪਰ ਅਸੀਂ ਲੋਕ ਇੱਕ ਇੱਕ ਸਾਲ ਸਵਾ ਸਾਲ ਤੁਹਾਡੇ ਨਾਲ ਬੈਠੇ ਆਂ ਤੇ ਇਸ ਕਰਕੇ ਅੱਜ ਜੋ ਤੁਸੀਂ ਕੀਤਾ ਤੇ ਸਾਡੇ ਕੈਬਨਿਟ ਸਭ ਤੋਂ ਸੀਨੀਅਰ ਮਿਸਟਰ ਸ਼ਿਵਰਾਜ ਚੋਹਾਨ ਜੀ ਪਿਊਸ਼ੀ ਜੋਸ਼ੀ ਜੀ ਤਿੰਨ ਕੈਬਨਿਟ ਐਡੀ ਬਡੇ ਮਿਸਟਰ ਗੱਲਬਾਤ ਵੀ ਸਿਰੇ ਲੱਗੇ ਤੇ ਅਗਲੀ ਡੇਟ ਦੇ ਕੇ ਆਏ ਆ ਇਹਨਾਂ ਨੂੰ ਇਹ ਸੀ ਵੀ ਇੱਕ ਵੈਸਟ ਹਾਲ ਕੇ ਜਤੀਏ ਉਦੋਂ ਬਾਅਦ ਕਿਤੇ ਸੈਂਟਰ ਗਵਰਨਮੈਂਟ ਕਿਤੇ ਇਹ ਗੱਲ ਖਤਮ ਨਾ ਕਰ ਜੇ ਕਿਤੇ ਗੱਲ ਨੇੜੇ ਨਾ ਲਾ ਜਵੇ ਗੱਲ ਕਿਉਂਕਿ ਮੁਕਦੀ ਲੱਗਦੀ ਸੀ ਗੱਲਾਂ ਮੰਗਾ ਪੂਰੀਆਂ ਹੁੰਦੀਆਂ ਦਿਖਦੀਆਂ ਸੀ ਇਸ ਖਬਰਾਹਟ ਚ ਇਹਨਾਂ ਨੇ ਵੀ ਕਿਤੇ ਸੈਂਟਰ ਗਵਰਨਮੈਂਟ ਤੇ ਕਿਸਾਨ ਆਪਸ ਵਿੱਚ ਨੇੜਤਾ ਕਿਉਂਕਿ ਦੋ ਦਿਨ ਪਹਿਲਾਂ ਹੀ ਪ੍ਰਾਈਮਿੰਿਸਟਰ ਸਾਹਿਬ ਜਿਸ ਤਰੀਕੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਸ਼ੀਰਵਾਦ ਲੈ ਕੇ ਆਏ ਇਹਨਾਂ ਦੇ ਮਨ ਚ ਇਹ ਧੜਕੂ ਪੈ ਗਿਆ ਵੀ ਕਿਤੇ ਸੈਂਟਰ ਗਵਰਨਮੈਂਟ ਤੇ ਕਿਸਾਨ ਇਕੱਠੇ ਨਾ ਹੋ ਜਾਣ ਇੱਕ ਤੇ ਇੱਕ ਦੂਜੇ ਨਾਲ ਜਫੀਆਂ ਨਾ ਫੈਜਣ ਸਾਡੇ ਪੰਜਾਬ ਨੂੰ ਕਿਤੇ ਫਾਇਦਾ ਨਾ ਹੋ ਜੇ ਤੁਸੀਂ ਦੋ ਗੱਲਾਂ ਦੇਖ ਕੇ ਇੱਕ ਤਾਂ ਇਹ ਘਬਰਾਟ ਵੀ ਨੇੜੇ ਹੁੰਦੇ ਜਾ ਰਹੇ ਆ ਜਫੀਆਂ ਪੈਂਦੀਆਂ ਲੱਗ ਰਹੀਆਂ ਨੇ ਮੋਦੀ ਸਾਹਿਬ ਤੇ ਕਿਸਾਨਾਂ ਦੀਆਂ ਇੱਕ ਉਹ ਦੂਜੀ ਜਿਹੜੀ ਵੈਸਟ ਹਲਕੇ 'ਚ ਤੁਸੀਂ ਦੋ ਦਿਨ ਲਾਏ ਉੱਥੋਂ ਤੁਸੀਂ ਸਿਰਫ ਸੀਟ ਜਿੱਤਣ ਖਾਤਰ ਅੱਜ ਕਿਸਾਨਾਂ ਨੂੰ ਤੁਸੀਂ ਉਹਨਾਂ ਦੀ ਬਲੀ ਲੈ ਰਹੇ ਹੋ ਉਹ ਮਾਨ ਸਾਹਿਬ ਕਿੱਥੇ ਪਹੁੰਗੋਗੇ ਕਿੱਥੇ ਪਹੁੰਗੋਗੇ ਤੁਸੀਂ ਬਿਲਕੁਲ ਭੰਡ ਦਾ ਅੰਦਰ ਨਿਕਲਿਆ ਤੂੰ ਤੇਰੀ ਆਦਤ ਬਦਲ ਹੀ ਨਹੀਂ ਸਕਦੀ ਤੂੰ ਸਿਰਫ ਕੇਜਰੀਵਾਲ ਦੇ ਇਸ਼ਾਰਿਆਂ ਤੇ ਨੱਚਦਾ ਅੱਜ ਪਤਾ ਲੱਗ ਗਿਆ ਵੀ ਕਿਸ ਤਰੀਕੇ ਨਾਲ ਤੂੰ ਅੱਜ ਪੰਜਾਬ ਨੂੰ ਦਾਤਾ ਹਿਲਾਤਾ ਪੰਜਾਬ ਦੇ ਕਿਸਾਨਾਂ ਨੂੰ ਦਾਤਾ ਹਿਲਾਤਾ ਆਪਣੀ ਸੀਟ ਬਚਾਉਣ ਖਾਤਰ ਕੇਜਰੀਵਾਲ ਨੂੰ ਖੁਸ਼ ਕਰਨ ਦਾ ਭਵੰਤਾ ਇਹ ਦੇਖੀ ਜਾਈ ਇਹਦਾ ਕੁਛ ਨਹੀਂ ਜਾਨਾ ਕੇਜਰੀਵਾਲ ਦਾ ਤੈਨੂੰ ਕਿਸੇ ਪਿੰਡ 'ਚ ਵੜ ਨਹੀਂ ਦੇਣਾ ਇਹ ਯਾਦ ਰੱਖੀ ਗੱਲ ਜਿਹੜਾ ਤੂੰ ਅੱਜ ਕਿਸਾਨਾਂ ਨਾਲ ਕੀਤਾ ਤੇ ਮੈਂ ਦੁਬਾਰਾ ਅਗਰਾਹਾ ਸਾਹਿਬ ਹੁਣੀ ਜਿਹੜੇ ਸਤਕਾਰਯੋਗ ਜੀਹਾਂ ਦੀ ਮੈਂ ਬਹੁਤ ਹੀ ਇੱਜ਼ਤ ਕਰਦਾ ਹਾਂ ਰਾਜੀਵਾਲ ਸਾਹਿਬ ਜਿਹੜੇ ਪੁਰਾਣੇ ਲੋਕ ਨੇ ਇਸ ਵੇਲੇ ਇਕੱਠੇ ਹੋ ਕੇ ਕੁਝ ਜਿਹੜੇ ਲੀਡਰ ਫੜੇ ਖੜਫੜੇ ਗਏ ਨੇ ਅਰੈਸਟ ਕੀਤੇ ਗਏ ਆ ਸਾਰੇ ਉਹਨਾਂ ਦਾ ਖੜੂ ਮੈਂ ਕਦੇ ਵੀ ਰਾਜੀਵਾਲ ਸਾਹਿਬ ਇੱਕ ਮੰਗਲ ਹੋਰ ਕਹਿਣਾ ਮੈਂ ਅਗਰਹਾ ਸਾਹਿਬ ਮੈਂ ਜਦੋਂ ਵੀ ਗੱਲ ਕੀਤੀ ਸੀ ਕਿਸਾਨਾਂ ਦੇ ਉਹ ਮੈਂ ਦੂਜੇ ਕਿਸਾਨਾਂ ਦੇ ਉਲਟ ਗੱਲ ਕੀਤੀ ਸੀ ਜਿਹੜੇ ਪੁੱਠੀ ਗੱਲ ਕਰਦੇ ਸੀ ਦੇਸ਼ ਦੇ ਵੰਡਣ ਦੀ ਗੱਲ ਕਰਦੇ ਸੀ ਉਹ ਲੀਡਰਾਂ ਦੇ ਬਾਰੇ ਪਰ ਮੇਰੇ ਤੁਹਾਡੇ ਪ੍ਰਤੀ ਅਗਰਾਹਾ ਸਾਹਿਬ ਮੈਂ ਇੱਕ ਸ਼ਬਦ ਵੀ ਕਦੇ ਮੈਂ ਸੁਣਿਆ ਕਿਸੇ ਵੀਡੀਓ ਚ ਇੱਕ ਸ਼ਬਦ ਵੀ ਮੈਂ ਅਗਰਾਹਾ ਸਾਹਿਬ ਜਿੱਦਾਂ ਦਾ ਅਜੀਟੇਸ਼ਨ ਸ਼ੁਰੂ ਹੋਇਆ ਮੈਂ ਇੱਕ ਸ਼ਬਦ ਵੀ ਕਦੇ ਸੋਚਿਆ ਮੈਂ ਨਹੀਂ ਕਿ ਮੈਂ ਤੁਹਾਡੇ ਖਿਲਾਫ ਕੋਈ ਵਰਡ ਕੱਢਾਂ ਮੂੰਚੋ ਨਾ ਮੈਂ ਕਦੇ ਕੱਢਣਾ ਤੁਸੀਂ ਤਾਂ ਕਿਸਾਨਾਂ ਦੇ ਮਤਲਬ ਐਡੇ بڑے ਲੀਡਰ ਹੋ ਸੀ ਸਮਰਪਿਤ ਆ ਤੁਹਾਨੂੰ ਇਸ ਕਰਕੇ ਮੈਂ ਇੱਕ ਗੱਲ ਮੈਂ ਸੁਣੀ ਸੀ ਕਿਤੇ ਇਹ ਗੱਲ ਕਹੀ ਤੁਸੀਂ ਪਰ ਜੇ ਮੈਂ ਫਿਰ ਵੀ ਫਿਰ ਵੀ ਤੁਹਾਨੂੰ ਲੱਗਦਾ ਮੈਂ ਗੁਰਾਂ ਸਾਹਿਬ ਤੁਹਾਨੂੰ ਹੱਥ ਜੋੜ ਕੇ ਜੇ ਕਿਸੇ ਨੇ ਕੋਈ ਗਲਤ ਗੱਲ ਕਹੀ ਵੀ ਆ ਤਾਂ ਵੀ ਮੈਂ ਹੱਥ ਜੋੜ ਕੇ ਤੁਹਾਨੂੰ ਮਾਫੀ ਮੰਗਦਾ ਅਸੀਂ ਕਿਸਾਨ ਦੇ ਪੁੱਤਾਂ ਅਸੀਂ ਸ਼ਹਾਦਤ ਦਿੱਤੀ ਆ ਪੰਜਾਬ ਲਈ ਥੋੜੀ ਉਮਰ ਤੋਂ ਥੋੜੇ ਵੱਡੇ ਮੇਰੇ ਦਾਦਾ ਰਿਸ਼ਤਾਰ ਬਿਨ ਸਿੰਘ ਸੀ ਤੁਹਾਨੂੰ ਤਾਂ ਪਤਾ ਤੁਸੀਂ ਉਸ ਸਮੇਂ ਦੇਖੇ ਆ ਉਹ ਤਾਂ ਆਪਣੀ ਜਾਨ ਦੇ ਕੇ ਅਸੀਂ ਪੰਜਾਬ ਦਾ ਕਦੇ ਮਾੜਾ ਸੋਚ ਸਕਦੇ ਆ ਪੰਜਾਬ ਦੇ ਲੋਕਾਂ ਦਾ ਕਦੇ ਸੁਪਨੇ ਵੀ ਨਹੀਂ ਮਾੜਾ ਸੋਚ ਸਕਦੇ ਪਰ ਅੱਜ ਭਗਵੰਤ ਮਾਨ ਤਿਆਰ ਹੋ ਜਾ ਤਿਆਰ ਹੋ ਜਾ ਡੜਾ ਤੋਂ ਡੜਾ ਹੁੰਦਾ ਹੈ ਜਿਹੜਾ ਤੁਸੀਂ ਗੱਲ ਕਹਿੰਦੇ ਸੀ ਨਾ ਹੁਣ ਲੱਗੂ ਪਤਾ ਭਗਵੰਤ ਜੀ ਮਾਨ ਇਸਵੇ ਦੀ ਵੱਡੀ ਖਬਰ ਦੇਦੀ ਹੈ ਕਿ ਕਿਸਾਨ ਲੀਟਰ ਜਗ ਜਗਜੀਤ ਸਿੰਘ ਢੱਲੇਵਾਲ ਨੂੰ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਲੈ ਕੇ ਜਾਇਆ ਗਿਆ ਹੈ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਜਗਜੀਤ ਸਿੰਘ ਢੱਲੇਵਾਲ ਨੂੰ ਡਿਟੇਨ ਕਰ ਲਿੱਤਾ ਗਿਆ ਹੈ ਜੀ ਹਾਂ ਇਹ ਉਹੀ ਜਗ੍ਹਾ ਹੈ ਜਿੱਥੇ ਕਮਾਂਡੋ ਦੀ ਪੰਜਾਬ ਪੁਲਿਸ ਦੇ ਜਿਹੜੇ ਕਮਾਂਡੋ ਨੇ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਜੋ ਉੱਥੇ ਨਹੀਂ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਆ ਇਹ ਇਸੇਗਾ ਇਸ ਲਈ ਰੱਖਿਆ ਗਿਆ ਇਹ ਐਂਬੂਲੈਂਸ ਤੁਸੀਂ ਦੇਖੋ ਐਂਬੂਲੈਂਸ ਦੇ ਵਿੱਚ ਜਗਜੀਤ ਸਿੰਘ ਢੱਲੇਵਾਲ ਨੂੰ ਲਿਜਾਇਆ ਗਿਆ ਤੇ ਜਗਜੀਤ ਸਿੰਘ ਢੱਲੇਵਾਲ ਨੂੰ ਲਗਾਤਾਰ ਕਿਸਾਨਾਂ ਕਿਸਾਨ ਲੀਡਰ ਜਿਹੜੇ ਨੇ ਬਾਕੀ ਲੀਡਰਾਂ ਨੂੰ ਵੀ ਜੇ ਗੱਲ ਕਰੀਏ ਸਰਵਣ ਸਿੰਘ ਪੰਦੇਰ ਉਹਨਾਂ ਨੂੰ ਵੀ ਇਸ ਥਾਂ ਤੇ ਹੀ ਇਸ ਕਮਾਂਡੋ ਟ੍ਰੇਨਿੰਗ ਜ਼ਿਲ੍ਹਾ ਅਕੀਲਾ ਬਹਾਦਰਗੜ ਪਟਿਆਲਾ ਦੇ ਕਿਲਾ ਬਹਾਦਰਗੜ ਜਿਹੜਾ ਇਲਾਕਾ ਹੈ ਉੱਥੇ ਕਹ ਸਕਦੇ ਹੋ ਕਿ ਡਿਟੇਨ ਕਰ ਲੀਤਾ ਗਿਆ ਹੀਰਾ ਸੱਚ ਲੈ ਲੀਤਾ ਗਿਆ ਤੇ ਇਸ ਜਗ੍ਹਾ ਨੂੰ ਘੇਰਨ ਦੇ ਲਈ ਵੀ ਕਿਸਾਨਾਂ ਨੂੰ ਬਹੁਤ ਮਸ਼ੱਕਤ ਕਰਨੀ ਪਵੇਗੀ ਇਹਦੇ ਵਿੱਚ ਇਹ ਕਿਤੇ ਨਾ ਕਿਤੇ ਕਿ ਪੰਜਾਬ ਸਰਕਾਰ ਦਾ ਪੰਜਾਬ ਪੁਲਿਸ ਦਾ ਵੱਡਾ ਫੈਸਲਾ ਹੈ ਕਿ ਤਾਂ ਕਿ ਕਿਸਾਨ ਜਿਹੜੇ ਨੇ ਉਹ ਇਸ ਜਗ੍ਹਾ ਨੂੰ ਘੇਰ ਨਾ ਸਕਣ ਸੋ ਇਸ ਸਮੇਂ ਦੀ ਵੱਡੀ ਖਬਰ ਦੇ ਰਿਹਾ ਕਿ ਲਗਾਤਾਰ ਪਗਵਤਮਾ ਦਾ ਵੱਡਾ ਐਕਸ਼ਨ ਕਿਸਾਨਾਂ ਦੇ ਉੱਤੇ ਹੁੰਦਾ ਹੋਇਆ ਦਿਖਾਈ ਦੇ ਰਿਹਾ ਕਿਸਾਨਾਂ ਦੇ ਉੱਤੇ ਵੱਡਾ ਐਕਸ਼ਨ ਲੈ ਰਹੇ ਨੇ ਭਗਵੰਤ ਮਾਨ ਤੇ ਹੋ ਸਕਦਾ ਹੈ ਅੱਜ ਕੁਝ ਸਮੇਂ ਬਾਅਦ ਤੁਹਾਨੂੰ ਇਹ ਖਬਰ ਸੁਣਨ ਨੂੰ ਮਿਲੇ ਕਿ ਜਿਹੜੇ ਦੋਨੋਂ ਮੋਰਚੇ ਸੀਗੇ ਉਹਨਾਂ ਨੂੰ ਪੁਲਿਸ ਨੇ ਹਟਾ ਦਿੱਤਾ ਹੈ ਉਹਨਾਂ ਨੂੰ ਪੁਲਿਸ ਨੇ ਹਟਾ ਦਿੱਤਾ ਹੈ ਆਪਣੇ ਹੀ ਪੰਜਾਬ ਦੇ ਵਿੱਚ ਆਪਣੇ ਹੀ ਕਿਸਾਨਾਂ ਨੂੰ ਹਟਾ ਦਿੱਤਾ ਗਿਆ ਪਹਿਲਾ ਕਿਸਾਨਾਂ ਦੀ ਜਿਹੜੀ ਲੜਾਈ ਸੀ ਹਰਿਆਣਾ ਸਰਕਾਰ ਦੇ ਹਰਿਆਣਾ ਪੁਲਿਸ ਦੇ ਨਾਲ ਲੜਾਈ ਹੋਈ ਜਿੱਥੇ ਕਿਸਾਨਾਂ ਦੇ ਉੱਤੇ ਬੰਬ ਗੋਲੀਆਂ ਚੱਲੀਆਂ ਅਥਰੂ ਕੈਸੇ ਗੋਲੇ ਚੱਲੇ ਕਹਿ ਸਕਦੇ ਹੋ ਕਿ ਤੁਸੀਂ ਕਿਸਾਨਾਂ ਤਸ਼ੱਦਦ ਹੋਈ ਕਿਸਾਨਾਂ ਦੇ ਨਾਲ ਤੇ ਹੁਣ ਭਗਵੰਤ ਮਾਨ ਵੱਲੋਂ ਜਿਹੜੀ ਹੈ ਕਿਸਾਨਾਂ ਦੇ ਨਾਲ ਤਸ਼ੱਦਦ ਕੀਤੀ ਜਾ ਰਹੀ ਹੈ ਕਿਸਾਨਾਂ ਨੂੰ ਜਿਹੜਾ ਕਹਿ ਸਕਦੇ ਹੋ ਕਿ ਗ੍ਰਿਫਤਾਰ ਕਰ ਲਿਆ ਗਿਆ ਮੀਟਿੰਗ ਸੱਦ ਕੇ ਮੀਟਿੰਗ ਤੋਂ ਬਾਅਦ ਮੀਟਿੰਗ ਤੋਂ ਬਾਅਦ ਜਿੱਦਾਂ ਕਿਸਾਨ ਨਿਕਲਣ ਲੱਗੇ ਤਾਂ ਉਸੇ ਵੇਲੇ ਹੀ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਇਹ ਕਿਤੇ ਨਾ ਕਿਤੇ ਜਿਹੜੇ ਕਿਸਾਨ ਲੀਡਰ ਨੇ ਉਹ ਇਸ ਤਰ੍ਹਾਂ ਦੇ ਬਿਆਨ ਦੇ ਰਹੇ ਨੇ ਕਿ ਭਗਵੰਤ ਮਾਨ ਵੱਲੋਂ ਪਿੱਠ 'ਚ ਛੁਰਾ ਮਾਰਿਆ ਗਿਆ ਹੈ ਜੀ ਹਾਂ ਲਿਡਰਾ ਵੱਲੋਂ ਜਿਹੜੇ ਕਿਸਾਨ ਨੇ ਜਿਹੜੇ ਹੁਣ ਇਸ ਟਾਈਮ ਮੋਰਚੇ ਦੇ ਉੱਤੇ ਡਟੇ ਹੋਏ ਨੇ ਉਹਨਾਂ ਦਾ ਇਹ ਕਹਿਣਾ ਕਿ ਸਾਡੇ ਪਿੱਠ ਤੇ ਛੁਰਾ ਮਾਰਿਆ ਗਿਆ ਹੈ ਭਗਵੰਤ ਮਾਨ ਹੁਰਾ ਵੱਲੋਂ ਕਿਉਂਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਜਦੋਂ ਪੁਲਿਸ ਇਕੱਠੀ ਹੋਈ ਤਾਂ ਕਿਸਾਨਾਂ ਵੱਲੋਂ ਮੰਤਰੀਆਂ ਨੂੰ ਪੁੱਛਿਆ ਗਿਆ ਮੰਤਰੀ ਖੇਤੀਬਾੜੀ ਮੰਤਰੀ ਖੁੱਡੀਆਂ ਦੇ ਨਾਲ ਗੱਲਬਾਤ ਕੀਤੀ ਗਈ ਉਹਨਾਂ ਨੇ ਕਿਹਾ ਕਿ ਇਹ ਤੁਹਾਡੇ ਕਰਕੇ ਨਹੀਂ ਹੈ ਇਹ ਅਸੀਂ ਪੰਜਾਬ ਦੇ ਕੋਈ ਹੋਰ ਇਸ਼ੂ ਨੇ ਇਸ ਕਰਕੇ ਅਸੀਂ ਜਿਹੜੀ ਉਲਸ ਹੈ ਉਹ ਲਗਾਈ ਗਈ ਹੈ ਜਿਵੇਂ ਹੀ ਕਿਸਾਨ ਲੀਡਰ ਚੰਡੀਗੜ੍ਹ ਦੀ ਮੀਟਿੰਗ ਦੇ ਵਿੱਚੋਂ ਆਪਣੀ ਪ੍ਰੈਸ ਕਾਨਫਰੰਸ ਕਰਕੇ ਨਿਕਲਦੇ ਨੇ ਜਿਵੇਂ ਮੁਹਾਲੀ ਤੱਕ ਪਹੁੰਚਦੇ ਨੇ ਜਿਵੇਂ ਪੰਜਾਬ ਦੀ ਟੈਰੀਟਰੀ ਦੇ ਵਿੱਚ ਐਂਟਰ ਕਰਦੇ ਨੇ ਉਸੇ ਵੇਲੇ ਹੀ ਕਿਸਾਨਾਂ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਸੋ ਲਗਾਤਾਰ ਜਿਹੜੀਆਂ ਵੱਡੀਆਂ ਤਸਵੀਰਾਂ ਨੇ ਉਹ ਕਹਿ ਸਕਦੇ ਹੋ ਕਿ ਸਾਹਮਣੇ ਆ ਰਹੀਆਂ ਨੇ ਤੇ ਕਿਸਾਨਾਂ ਦੀ ਜਿਹੜੀ ਗੱਲ ਕਰ ਲਈਏ ਭਗਵੰਤ ਮਾਨ ਭਗਵੰਤ ਸਰਕਾਰ ਦਾ ਜਿਹੜਾ ਹੈ ਪਹਿਲਾ ਬਿਆਨ ਸਾਹਮਣੇ ਆ ਚੁੱਕਾ ਹੈ ਭਗਵੰਤ ਮਾਨ ਦੇ ਮੰਤਰੀ ਦਾ ਬਿਆਨ ਤੁਹਾਨੂੰ ਸੁਣਾ ਦਈਏ ਕਿ ਇਹ ਸਾਰੇ ਐਕਸ਼ਨ ਦੇ ਉੱਤੇ ਭਗਵੰਤ ਮਾਨ ਦੇ ਮੰਤਰੀ ਕੀ ਕਹ ਰਹੇ ਨੇ ਸੁਣੋ ਜੀ ਰੋ ਪੰਜਾਬ ਵਾਸੀਓ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜੀ ਪੰਜਾਬ ਸਰਕਾਰ ਹੈ ਜਿਹੜੀ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ ਇਹ ਤੁਹਾਡੀ ਆਪਣੀ ਆਮ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਜਦੋਂ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ ਸੀ ਜੇਕਰ ਸਭ ਤੋਂ ਵੱਧ ਸਾਡੇ ਕਿਸਾਨ ਭਰਾਵਾਂ ਦਾ ਕਿਸੇ ਪਾਰਟੀ ਨੇ ਸਾਥ ਦਿੱਤਾ ਤਾਂ ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੇ ਸਾਥ ਦਿੱਤਾ ਔਰ ਉਸੇ ਦਾ ਨਤੀਜਾ ਹੈ ਕਿ ਕਿਸਾਨਾਂ ਨੇ ਸਾਰੇ ਵਰਗਾਂ ਨੇ ਰਲ ਮਿਲ ਕੇ ਵਪਾਰੀਆਂ ਨੇ ਸਾਥ ਦੇ ਕੇ ਪੰਜਾਬ ਦੇ ਅੰਦਰ ਇੱਕ ਕ੍ਰਾਂਤੀ ਲਿਆਂਦੀ ਔਰ ਆਮ ਆਦਮੀ ਪਾਰਟੀ ਨੂੰ ਤਾਕਤ ਚ ਲਿਆ ਕੇ ਸਰਕਾਰ ਬਣਾਈ ਆਪਣੀਆਂ ਜਿੰਨੀਆਂ ਮੰਗਾਂ ਅਸੀਂ ਤਹਿ ਦਿਲ ਦੀ ਗਹਿਰਾਈ ਤੋਂ ਆਪਣੇ ਪੰਜਾਬ ਦੇ ਕਿਸਾਨਾਂ ਦੇ ਨਾਲ ਹਰ ਬੁੱਖ ਸੁਖ ਚ ਅਸੀਂ ਆਪਣੇ ਕਿਸਾਨਾਂ ਦੇ ਬਰਾਬਰ ਖੜੇ ਹਾਂ ਪਰ ਜਿੰਨੀਆਂ ਮੰਗਾਂ ਅੱਜ ਸਾਡੀਆਂ ਹੈਗੀਆਂ ਉਹ ਸਰਕਾਰ ਪੰਜਾਬ ਸਰਕਾਰ ਨਾਲ ਨਹੀਂ ਹੈਗੀਆਂ ਸਾਡੀਆਂ ਮੰਗਾਂ ਜ਼ਿਆਦਾਤਰ ਜਿੰਨੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਦੇ ਨਾਲ ਹੈ ਸੋ ਜਦੋਂ ਕੇਂਦਰ ਸਰਕਾਰ ਦੇ ਨਾਲ ਸਾਡੀਆਂ ਮੰਗਾਂ ਨੇ ਤਾਂ ਸਾਡਾ ਸਾਰਿਆਂ ਦਾ ਰਲ ਮਿਲ ਕੇ ਫਰਜ਼ ਬਣਦਾ ਹੈ ਕਿ ਆਪਾਂ ਕੇਂਦਰ ਦੇ ਅੱਗੇ ਜਾ ਕੇ ਇਸ ਚੀਜ਼ ਦਾ ਕੋਈ ਧਰਨਾ ਮਜਾਰਾ ਜਾਂ ਪ੍ਰਦਰਸ਼ਨ ਕਰੀਏ ਹੋਇਆ ਕਿ ਕਿ ਕੇਂਦਰ ਨੇ ਇੱਕ ਬਹੁਤ ਸੌਖਾ ਤਰੀਕਾ ਲੱਭ ਲਿਆ ਕਿ ਪੰਜਾਬ ਦੇ ਬਾਰਡਰਾਂ ਦੇ ਉੱਤੇ ਸਾਡੇ ਕਿਸਾਨਾਂ ਨੂੰ ਇਸ ਤਰੀਕੇ ਨਾਲ ਰੋਕ ਲੋ ਕਿ ਸਾਡੇ ਬਾਰਡਰ ਨੇ ਜਿਹੜੇ ਉਹ ਸੀਲ ਹੋ ਜਾਣ ਬੰਦ ਹੋ ਜਾਣ ਤੇ ਸਾਡੇ ਪੰਜਾਬ ਨੂੰ ਇਸ ਸਟੇਟ ਨੂੰ ਟੋਟਲ ਭਾਰਤ ਤੋਂ ਇੱਕ ਤਰ੍ਹਾਂ ਨਾਲ ਕੱਟ ਆਫ ਕਰ ਦੇ। ਉਹਦਾ ਨਤੀਜਾ ਇਹ ਹੋਇਆ ਕਿ ਪੰਜਾਬ ਦਾ ਵਪਾਰ ਪੰਜਾਬ ਦਾ ਕਾਰੋਬਾਰ ਉਹ ਬਹੁਤ ਬੁਰੀ ਤਰ੍ਹਾਂ ਨਾਲ ਥੱਲੇ ਨੂੰ ਜਾਣ ਲੱਗ ਗਿਆ ਸਾਡੀ ਰੋਡ ਕਨੈਕਟੀਵਿਟੀ ਟੁੱਟ ਗਈ ਸਾਡੀ ਨੈਸ਼ਨਲ ਹਾਈਵੇ ਬੰਦ ਹੋਣ ਕਰਕੇ ਮੇਨ ਹਾਈਵੇਜ਼ ਬੰਦ ਹੋਣ ਕਰਕੇ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਲਾਈਫ ਲਾਈਨ ਨੇ ਇਹ ਸਾਰੀ ਕਨੈਕਟੀਵਿਟੀ ਟੁੱਟ ਗਈ ਔਰ ਜਿੰਨੇ ਐਨ ਆਰ ਆਈ ਭਰਾ ਬਾਹਰੋਂ ਆਉਂਦੇ ਨੇ ਇੱਕ ਤੋਂ ਵੈਸੇ ਲੰਬੇ ਲੰਬੇ ਸਫ਼ਰ ਕਰਕੇ ਥੱਕੇ ਟੁੱਟੇ ਆਉਂਦੇ ਨੇ ਜਦੋਂ ਉਹਨਾਂ ਨੂੰ ਦਿੱਲੀ ਤੋਂ ਆਪਣੇ ਗ੍ਰਾਂ ਤੱਕ ਪਹੁੰਚਣ ਨੂੰ ਗੇੜ ਪਾ ਕੇ ਪਿੰਡਾਂ ਦੇ ਵਿੱਚ ਦੀ ਤੋਇਆਂ ਦੇ ਵਿੱਚ ਦੀ ਘੁੰਮ ਕਮਾ ਕੇ ਆਣਾ ਪੈਂਦਾ ਔਰ ਐਨੀ ਟੈਕਸੀ ਐਨੀਆਂ ਗੱਡੀਆਂ ਇਹ ਰੋਜ਼ ਜਦੋਂ ਢੇੜਾ ਖਾ ਕੇ ਜਾਂਦੀਆਂ ਐਨੇ ਵਪਾਰੀ ਜਿਹੜੇ ਖੱਜਲ ਖਵਾਰ ਹੁੰਦੇ ਨੇ ਉਹਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਸੋ ਅੱਜ ਮੇਰੀ ਹੱਥ ਜੋੜ ਕੇ ਸਾਰੇ ਸਾਡੇ ਕਿਸਾਨਾਂ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੈ ਕਿ ਪੰਜਾਬ ਨੂੰ ਜਿੱਦ ਸੀ ਚਾਹਨਿਓ ਕਿ ਪਰਫੁੱਲਤ ਹੋਵੇ ਦੇਖੋ ਆਪਾਂ ਇੱਕ ਇੱਕ ਬਹੁਤ ਵੱਡਾ ਨੋਬਲ ਕਾਜ਼ ਦਾ ਚੰਗਾ ਕਰਮ ਇੱਕ ਸ਼ੁਰੂ ਕੀਤਾ ਹੈ ਯੁੱਧ ਨਸ਼ਿਆਂ ਵਿਰੁੱਧ ਇਹ ਯੋਧਨ ਅਸ਼ੀਵਾ ਬਰੁੱਤ ਜੇ ਅੱਜਾ ਸੀ ਇਹਨਾਂ ਨਸ਼ੇੜੀਆਂ ਦੀ ਚੇਨ ਬ੍ਰੇਕ ਕਰ ਦਾਂਗੇ ਇਹਨਾਂ ਨੂੰ ਜੇਲਾ ਚ ਡੱਕ ਦਾਂਗੇ ਇਹਨਾਂ ਨਸ਼ੇੜੀਆਂ ਦੇ ਅਸੀਂ ਜਿਹੜੇ ਮਤਲਬ ਕਿ ਗਲਤ ਬਣਾਏ ਹੋਏ ਤਰੀਕੇ ਨਾਲ ਇਹਨਾਂ ਦੀਆਂ ਜਾਇਦਾਦਾਂ ਨੂੰ ਜ਼ਬਤ ਕਰ ਲਾਂਗੇ ਢਾ ਦੇਾਂਗੇ ਮੰਨੋ ਉਸ ਤੋਂ ਬਾਅਦ ਉਹ ਜੇ ਜਿਹੜੇ ਬੱਚੇ ਸਾਡੇ ਨਸ਼ੇ ਤੇ ਲੱਗ ਕੇ ਜੇ ਉਹਨਾਂ ਨੂੰ ਮੁਕਤ ਧਾਰਾ ਚ ਮੋੜ ਕੇ ਲਿਆਣਾ ਹੈ ਉਹਨਾਂ ਨੂੰ ਮੁਕਤ ਧਾਰਾ ਚ ਮੋੜ ਕੇ ਲਿਆ ਕੇ ਵਠਾਉਣਾ ਕਿੱਥੇ ਹੈ ਕਿੱਤਾ ਕਿੱਥੇ ਲਾਉਣਾ ਉਹਨਾਂ ਨੂੰ ਇੰਡਸਟਰੀ 'ਚ ਕੰਮ ਕਰਤੇ ਲਾਣਾ ਨਾ ਉਹਨਾਂ ਦੇ ਹੱਥਾਂ 'ਚ ਟੇਫਨ ਸੋਹਂਦੇ ਨੇ ਉਹਨਾਂ ਨੂੰ ਆਪਾਂ ਇੰਡਸਟਰੀ 'ਚ ਨੌਕਰੀ ਦੇਣੀ ਹੈ ਨਾ ਤਾਂ ਜੇ ਉਹ ਬੱਚੇ ਅੱਜ ਨਸ਼ਾ ਛੱਡਣਗੇ ਤਾਂ ਪੰਜਾਬ ਦੇ ਅੰਦਰ ਜੇ ਇੰਡਸਟਰੀ ਪ੍ਰਫੁੱਲਤ ਹੋ ਸੰਗਤ ਪ੍ਰਫੁੱਲਤ ਹੋ ਤਾਂ ਹੀ ਆਪਾਂ ਉਹ ਬੱਚਿਆਂ ਨੂੰ ਰੋਜ਼ਗਾਰ ਤੇ ਲਾ ਸਕਦੇ ਹਾਂ ਤਾਂ ਹੀ ਉਹ ਸਦਾ ਲਈ ਨਸ਼ੇ ਤੋਂ ਮੁਕਤ ਹੋਣਗੇ ਸੋ ਤੁਹਾਡੇ ਚਰਣਾ 'ਚ ਇੱਕ ਹੱਥ ਚੋੜ ਕੇ ਬੇਨਤੀ ਹੈ ਅਸੀਂ ਤੁਹਾਡੀ ਬਹੁਤ ਇੱਜ਼ਤ ਕਰਦੇ ਹਾਂ ਬਹੁਤ ਰਿਸਪੈਕਟ ਕਰਦੇ ਹਾਂ ਪਰ ਸਾਡੀ ਇੱਕ ਬੇਨਤੀ ਪ੍ਰਵਾਨ ਕਰ ਲਿਓ ਜੇ ਤੁਸੀਂ ਪੰਜਾਬ ਦਾ ਭਲਾ ਮੰਗਦੇ ਹੋ ਜੇ ਤੁਸੀਂ ਪੰਜਾਬ ਦੀ ਤਰੱਕੀ ਚਾਹੁੰਦੇ ਹੋ ਤਾਂ ਅਸੀਂ ਨਿਮਰਤਾ ਸਹਿਤ ਤੁਹਾਨੂੰ ਬੇਨਤੀ ਕਰਦੇ ਹਾਂ ਇਹ ਜਿਹੜੇ ਪੰਜਾਬ ਦੇ ਬਾਰਡਰ ਨੇ ਜਿਹੜੇ ਆਪਾਂ ਸੀਲ ਕਰਕੇ ਬੈਠੇ ਆ ਇਹਨਾਂ ਨੂੰ ਖੋਲ ਦਿਓ ਪੰਜਾਬ ਤਰੱਕੀ ਕਰੂਗਾ ਰਲ ਮਿਲ ਕੇ ਜਿੱਥੇ ਕਹੋਗੇ ਜਿੱਥੇ ਕਹੋਗੇ ਹਰ ਵਕਤ ਹਰ ਪਲ 24 ਘੰਟੇ ਤੁਹਾਡੇ ਨਾਲ ਹੈ ਜਿੱਥੇ ਕਹੋਗੇ ਜਿੱਥੇ ਲੈ ਕੇ ਜਾਣਾ ਨਾਲ ਚੱਲਾਂਗੇ ਅਸੀਂ ਹਮੇਸ਼ਾ ਤੁਹਾਡੇ ਨਾਲ ਹੈ ਪਰ ਹੱਥ ਜੋੜ ਕੇ ਇੱਕ ਬੇਨਤੀ ਪ੍ਰਮਾਨ ਕਰ ਦਿਓ ਇਹ ਪੰਜਾਬ ਦੇ ਬਾਰਡਰ ਖੋਲ ਦਿਓ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਆਪਾਂ ਹੋਰ ਨੁਕਸਾਨ ਪੰਜਾਬ ਦਾ ਨਹੀਂ ਚੜ੍ਹਨ ਪਾਵਾਂਗੇ ਸੋ ਬੇਨਤੀਆਂ